ਸੋ ਯੁੱਧ ਨਸ਼ਿਆਂ ਵਿਰੋਧੀ ਰੈਲੀ ਪਿੰਡ ਵਿੱਚ ਪਹੁੰਚ ਚੁੱਕੀ ਆ ਤੇ ਭਾਜੀ ਸਰਜੀਤ ਹੋਣਾਂ ਦਾ ਪਰਿਵਾਰ ਠੰਡੇ ਦੀ ਸੇਵਾ ਕਰ ਰਿਹਾ ਵਾ ਰੈਲੀ ਦੇ ਆਏ ਹੋਏ ਸਮੂਹ ਸਾਥੀਆਂ ਦੀ। ਇਹ ਪਿੰਡ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ, ਇਹ ਯੁੱਧ ਨਸ਼ਿਆਂ ਵਿਰੁੱਧ ਦਾ ਨਾਅਰਾ ਲਾਇਆ ਗਿਆ ਜੀ। ਸੋ ਗ੍ਰਾਮ ਪੰਚਾਇਤ ਮਿਰਜ਼ਾਜਾਨ, ਪਿੰਡ ਦੇ ਸਰਪੰਚ ਸਰਦਾਰ ਸ਼ਗਨਦੀਪ ਸਿੰਘ ਜੀ ਰੈਲੀ ਦਾ ਹਿੱਸਾ ਨੇ। ਨਾਲ ਸਾਡੇ ਡੀਪੀ, ਜਿਨ੍ਹਾਂ ਦੇ ਰਹਿਨੁਮਾਈ ਹੇਠ ਇਹ ਰੈਲੀ ਆਯੋਜਿਤ ਕੀਤੀ ਗਈ ਹੈ। ਡੀਪੀ ਸਰ ਕੋਲ ਆਪਾਂ 1-2 ਮਿੰਟ ਗੱਲ ਕਰਦੇ ਹਾਂ ਵੀ ਰੈਲੀ ਕਿਸ ਮਕਸਦ ਨਾਲ ਕੱਢੀ ਗਈ ਹੈ, ਡੀਪੀ ਸਰ?
ਹਾਂਜੀ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਜੀ, ਤੁਹਾਨੂੰ ਵੀ ਪਤਾ ਹੀ ਆ ਕਿ ਪੰਜਾਬ ਵਿੱਚ ਨਸ਼ਿਆਂ ਦਾ ਬਹੁਤ ਜ਼ਿਆਦਾ ਪ੍ਰਕੋਪ ਵਾ ਤੇ ਅਸੀਂ ਇਹ ਆਪਣੇ ਸਕੂਲ ਵੱਲੋਂ ਅੱਜ ਬੱਚਿਆਂ ਦੇ ਥਰੂ ਪਿੰਡ ਵਾਸੀਆਂ ਨੂੰ, ਇਲਾਕੇ ਵਿੱਚ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ੇ ਜਿਹੜੇ ਆ ਉਹ ਸਾਡੀਆਂ ਨਸਲਾਂ ਤਬਾਹ ਕਰ ਦੇਣਗੇ, ਇਸ ਕਰਕੇ ਇਹਨਾਂ ਤੋਂ ਬਚਣਾ ਚਾਹੀਦਾ ਵਾ। ਸੋ ਇਹ ਅਵੇਅਰਨੈਸ ਜਿਹੜੀ ਪ੍ਰੋਗਰਾਮ ਆ, ਉਹਦੇ ਤਹਿਤ ਅਸੀਂ ਅੱਜ ਪਿੰਡ ਦੇ ਦੁਆਲੇ ਰੈਲੀ ਕੱਢਣ ਜਾ ਰਹੇ ਹਾਂ।
ਸੋ ਬਹੁਤ ਵਧੀਆ ਜੀ। ਸੋ ਬੜਾ ਵਧੀਆ ਅਭਿਆਨ ਇਹ। ਸਰਕਾਰ, ਸਮਾਜ, ਅਧਿਆਪਕ, ਵਿਦਿਆਰਥੀ ਰਲ ਕੇ ਇਸ ਕੋਹੜ ਨੂੰ ਜੜ੍ਹੋਂ ਮਿਟਾ ਸਕਦੇ ਆ। ਸੋ ਵਧੀਆ ਉਪਰਾਲਾ ਇੱਕ, ਕਿਉਂਕਿ ਵਿਦਿਆਰਥੀ ਕੱਲ੍ਹ ਨੂੰ ਸਮਾਜ ਸਿਰਜਕ ਆ। ਜੇ ਇਹਨਾਂ ਨੂੰ ਇਸ ਚੀਜ਼ ਤੋਂ ਜਾਗਰੂਕ ਕਰ ਦਿੱਤਾ ਗਿਆ ਤਾਂ ਆਟੋਮੈਟਿਕਲੀ ਨਸ਼ਾ ਅੱਧਾ ਤੋਂ ਵੱਧ ਸਮਾਜ ਵਿੱਚ ਐਸਾ ਮੁੱਕ ਜਾਣਾ।
ਨਸ਼ੇ ਤਿਆਗੋ! ਪੰਜਾਬੀਓ ਜਾਗੋ! ਨਸ਼ੇ ਤਿਆਗੋ! ਪੰਜਾਬੀਓ ਜਾਗੋ! ਨਸ਼ੇ ਤਿਆਗੋ! ਪੰਜਾਬੀਓ ਜਾਗੋ! ਨਸ਼ੇ ਤਿਆਗੋ! ਪੰਜਾਬੀਓ ਜਾਗੋ! ਨਸ਼ੇ ਤਿਆਗੋ! ਨਸ਼ੇ ਤਿਆਗੋ! ਪੰਜਾਬੀਓ ਜਾਗੋ! ਨਸ਼ੇ ਤਿਆਗੋ! ਪੰਜਾਬੀਓ ਜਾਗੋ! ਨਸ਼ੇ ਤਿਆਗੋ! ਨਸ਼ੇ ਤਿਆਗੋ! ਪੰਜਾਬੀਓ ਜਾਗੋ! ਨਸ਼ੇ ਤਿਆਗੋ!
ਕੋਹੜ ਵੱਢੋ।
ਨਸ਼ੇ ਭਜਾਓ, ਨਸਲਾਂ ਬਚਾਓ! ਨਸ਼ਾ ਭਜਾਓ, ਨਸਲਾਂ ਬਚਾਓ! ਨਸ਼ਾ ਭਜਾਓ, ਨਸਲਾਂ ਬਚਾਓ! ਨਸ਼ਾ ਭਜਾਓ, ਨਸਲਾਂ ਬਚਾਓ! ਨਸ਼ਾ ਭਜਾਓ!
ਨਸ਼ਾ ਭਜਾਓ, ਨਸਲਾਂ ਬਚਾਓ।
ਨਸ਼ਾ ਭਜਾਓ, ਨਸਲਾਂ ਬਚਾਓ! ਨਸਲਾਂ ਬਚਾਓ!
ਨਸ਼ਾ ਭਜਾਓ।
ਨਸ਼ਾ ਭਜਾਓ!
ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਵਿੱਚ ਲਾਇਬ੍ਰੇਰੀ ਸਥਾਪਿਤ ਕੀਤੀ ਗਈ ਪਿੰਡ ਮਿਰਜ਼ਾਜਾਨ ਵਿੱਚ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਮੂਰਤੀ ਸੁਸ਼ੋਭਿਤ ਹੈ ਜੀ।
ਸੋ ਪਿੰਡ ਵਾਸੀ ਆ ਕੇ ਵੇਖ ਰਹੇ ਆ, ਜਿਹੜੀ ਰੈਲੀ ਕੱਢ ਰਹੇ ਨਸ਼ਿਆਂ ਵਿਰੁੱਧ। ਸੋ ਪਿੰਡ ਵਾਸੀ ਇਸ ਰੈਲੀ ਦੇ ਨੂੰ ਧਿਆਨ ਨਾਲ ਦੇਖ ਰਹੇ ਆ। ਸੋ ਮਿਰਜ਼ਾਜਾਨ ਪਿੰਡ ਦੇ ਲੋਕ ਇਸ ਇਤਿਹਾਸਕ ਪਲ ਦੇ ਗਵਾਹ ਬਣ ਰਹੇ ਨੇ ਕਿ ਜਦੋਂ ਵੀ ਨਸ਼ਿਆਂ ਦੇ ਵਿਰੁੱਧ ਗੱਲ ਚੱਲੇਗੀ, ਇਹ ਕਿਹਾ ਜਾਏਗਾ ਕਿ ਮਿਰਜ਼ਾਜਾਨ ਦੇ ਵਿਦਿਆਰਥੀਆਂ ਨੇ ਵੀ ਨਸ਼ਿਆਂ ਦੇ ਵਿਰੁੱਧ ਲਾਮਬੰਦ ਹੋ ਕੇ ਆਵਾਜ਼ ਉਠਾਈ। ਤੇ ਇਹਦਾ ਸ਼੍ਰੇਅ ਸਾਡੇ ਡੀਪੀ ਸਰਦਾਰ ਨਵਜੀਤ ਸਿੰਘ ਜੀ ਨੂੰ ਜਾਂਦਾ ਵਾ, ਜਿਨ੍ਹਾਂ ਨੇ ਇਹ ਰੈਲੀ ਨੂੰ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕਰਨ ਵਿੱਚ ਖੂਬ ਯੋਗਦਾਨ ਪਾਇਆ। ਨਾਲ ਸਾਡੇ ਲੈਕਚਰਰ ਮੈਡਮ ਰਵਿੰਦਰ ਕੌਰ ਜੀ, ਲੈਕਚਰਰ ਬਾਇਓ, ਇਹ ਬੈਨਰ ਦੀ ਸੇਵਾ ਉਹਨਾਂ ਨੇ ਨਿਭਾਈ ਤੇ ਸਮੂਹ ਅਧਿਆਪਕ ਸਾਥੀ ਜਿਨ੍ਹਾਂ ਨੇ ਇਸ ਰੈਲੀ ਨੂੰ ਸਫਲ ਬਣਾਉਣ ਵਿੱਚ ਯੋਗਦਾਨ ਪਾਇਆ ਤੇ ਇਹਨਾਂ ਦੀ ਅਗਵਾਈ ਕੀਤੀ ਸਾਡੇ ਪ੍ਰਿੰਸੀਪਲ ਸ਼੍ਰੀ ਮਨੋਜ ਕੁਮਾਰ ਜੀ ਨੇ। ਸੋ ਸਮੂਹ ਅਧਿਆਪਕ ਸਾਥੀ ਇਸ ਚੀਜ਼ ਦੇ ਗਵਾਹ ਨੇ। ਸੋ ਸਾਰੇ ਅਧਿਆਪਕਾਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਬੱਚਿਆਂ ਨੂੰ ਲਾਮਬੰਦ ਕਰਕੇ ਇੱਥੋਂ ਤੱਕ ਲੈ ਕੇ ਆਏ। ਸੋ ਸਾਰੇ ਅਧਿਆਪਕਾਂ ਦਾ ਇਸ ਰੈਲੀ ਨੂੰ ਆਯੋਜਿਤ ਕਰਨ ਲਈ ਬਹੁਤ ਵਧੀਆ ਉਪਰਾਲਾ, ਤਹਿ ਦਿਲੋਂ ਧੰਨਵਾਦ ਸਾਰਿਆਂ ਦਾ। ਤੇ ਪਿੰਡ ਦੇ ਲੋਕ ਸ਼ਰੀਕ ਬਣ ਰਹੇ ਨੇ ਇਸ ਲਾਮਿਸਾਲ ਯੁੱਧ ਨਸ਼ਿਆਂ ਵਿਰੁੱਧ ਦੀ ਰੈਲੀ ਦਾ।
ਨਸ਼ੇ ਛੱਡੋ, ਨਸ਼ੇ ਛੱਡੋ।
ਸੋ ਮਿਰਜ਼ਾਜਾਨ ਸਕੂਲ ਦੇ ਵਿਦਿਆਰਥੀਆਂ ਵੱਲੋਂ ਲਾਮਿਸਾਲ ਰੈਲੀ ਨਸ਼ਿਆਂ ਦੇ ਵਿਰੁੱਧ ਕੱਢੀ ਗਈ ਹੈ, ਜਿਹਦਾ ਗਵਾਹ ਪੂਰਾ ਮਿਰਜ਼ਾਜਾਨ ਪਿੰਡ ਬਣਿਆ। ਸੋ ਬਹੁਤ ਵਧੀਆ ਉਪਰਾਲਾ ਪ੍ਰਿੰਸੀਪਲ ਸ਼੍ਰੀ ਮਨੋਜ ਕੁਮਾਰ ਜੀ ਦੀ ਅਗਵਾਈ ਹੇਠ।
ਨੇ ਕਿਸੇ ਤਰ੍ਹਾਂ ਦੀ ਕੋਈ ਵੀ ਸਾਨੂੰ ਮੁਸ਼ਕਲ ਨਹੀਂ ਆਉਣ ਦਿੱਤੀ।
ਜ਼ੋਰਦਾਰ ਤਾੜੀਆਂ ਮਾਰੋ ਆਪਣੇ।
ਸਾਨੂੰ ਇਹ ਪੁੱਤਰੋ ਤੁਹਾਡੇ ਤੇ ਮਾਣ ਹੈ ਕਿ ਜੇ ਸਾਡੇ ਅਧਿਆਪਕ ਇੱਕ ਜਾਂ ਦੋ ਵੀ ਹੁੰਦੇ, ਤੁਸੀਂ ਤਾਂ ਵੀ ਰੈਲੀ ਕੱਢ ਲੈਣੀ। ਅਸੀਂ ਪਹਿਲਾਂ ਸੋਚਿਆ ਸੀ ਕਿ ਹਰ ਕਲਾਸ ਦੇ ਨਾਲ ਰਵਾਂਗੇ ਤੇ ਬੱਚੇ ਕੋਈ ਸ਼ਰਾਰਤ ਨਾ ਕਰਨ, ਪਰ ਸ਼ਾਬਾਸ਼ ਪੁੱਤਰੋ, ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਹੀਂ ਕੀਤੀ। ਬੜੀ ਰੈਲੀ, ਬੜੇ ਸਲੋਗਨ ਬੜੇ ਵਧੀਆ ਬੋਲੇ ਨੇ ਤੇ ਸਾਡਾ ਪਿੰਡ ਵਿੱਚ ਵਧੀਆ ਮੈਸੇਜ ਗਿਆ ਕਿ ਵਾਕਿਆ ਹੀ ਕੋਈ ਰੈਲੀ
ਸਪੈਸ਼ਲੀ ਆਣ ਆਣ ਕੇ ਕਿਹਾ ਸਰ ਉਹਨਾਂ ਨੂੰ ਵੀ ਬਹੁਤ ਵਧੀਆ ਉਪਰਾਲਾ ਵਾ। ਖਾਸ ਕਰਕੇ ਲੇਡੀਜ਼ ਨੇ ਕਿਹਾ ਵੀ ਸਾਡੇ ਬੰਦੇ ਨਸ਼ੇ ਕਰਦੇ ਆ, ਕਿਸੇ ਦਾ ਕੋਈ ਮੁੰਡਾ ਵਿਗੜਿਆ ਵਾ, ਉਹਦੇ ਵਾਸਤੇ ਵੀ ਇਹ ਵੇਖੋ ਵੇਖੀ ਸ਼ਰਮ ਵਾਲੀ ਗੱਲ ਹੁੰਦੀ ਆ ਜਦੋਂ ਸਾਰਾ ਸਕੂਲ ਇਕੱਠਾ ਹੋ ਕੇ, ਇੰਨੇ ਬੱਚੇ ਇਕੱਠੇ ਹੋ ਕੇ ਜਦੋਂ ਕਿਸੇ ਇੱਕ ਚੀਜ਼ ਦੇ ਵਿਰੁੱਧ ਖੜੇ ਹੋ ਜਾਂਦੇ, ਠੀਕ ਆ। ਤੇ ਇਹਦੇ ਵਾਸਤੇ ਤੁਸੀਂ ਸਾਰੇ ਵਧਾਈ ਦੇ ਪਾਤਰ ਜੇ। ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ, ਬਾਕੀਆਂ ਨੇ ਵੀ ਵਧੀਆ ਕੀਤੇ, ਸਾਰਿਆਂ ਨੇ ਨਾਅਰੇ ਵਧੀਆ ਲਾਏ, ਪਰ ਇਹਨਾਂ ਨੇ ਇੱਕ ਸੁਰ ਵਿੱਚ ਨਾਅਰੇ, ਕੋਈ ਹੱਸੇ ਹੁੱਸੇ ਨਹੀਂ ਗੇ, ਮਤਲਬ ਜਿੱਦਾਂ ਕੁਝ ਬੱਚੇ ਲਾਏ ਨੇ।
ਨਹੀਂ, ਪਲੱਸ 1 ਦੀਆਂ ਗਰਲਜ਼ ਵੀ ਸਰ, ਉਹ ਵੀ।
ਜਿਹੜੀਆਂ ਨਾਲ ਦੋਵੇਂ ਇਕੱਠੇ
ਮੇਰੇ ਨਾਲ ਲੜਕੇ ਸੀ ਪਲੱਸ 2 ਵਾਲੇ, ਉਹਨਾਂ ਨੇ ਬੜਾ ਵਧੀਆ ਫਰੰਟ ਤੇ ਜਿਹੜੇ ਪਲੱਸ 2 ਵਾਲੇ ਬੱਚੇ
ਪਲੱਸ 2 ਦੀਆਂ ਲੜਕੀਆਂ। ਪਰ ਇਹਨਾਂ ਦਾ ਤੁਹਾਡੇ ਨਾਲੋਂ ਥੋੜਾ ਜਿਹਾ ਵਧੀਆ ਡਿਸਪਲਿਨ 'ਚ ਰਹੀਆਂ, ਨਾਅਰੇ ਵਧੀਆ ਮਾਰੇ, ਇੱਕ ਸੁਰ ਵਿੱਚ ਮਾਰੇ। ਇਸ ਕਰਕੇ ਤੁਹਾਡਾ ਅੱਜ ਇਹ ਰੈਲੀ ਕੱਢਣ ਵਿੱਚ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਾੜੀ ਮਾਰੋ ਆਪਣੇ ਲਈ ਫੇਰ ਇੱਕ ਵਾਰ।